ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦਾ ਬਲੌਗ ਸਾਡਾ ਦੁਪਹਿਰ ਬੂਟੀ ਲਾਉਣ ਦਾ ਵਾ ਗਮਲਿਆਂ ਦੇ ਵਿੱਚ। ਅੱਜ ਅਸੀਂ ਦੁਪਹਿਰ ਬੂਟੀ ਲਾਉਣ ਡਏ ਆ। ਲੈ, ਇਹ ਕੀ ਸ਼ੈਤਾਨੀ ਕੀਤੀ? ਉਹ ਜਿਹੜੇ ਮੈਂ ਸਾੜ ਦਿੱਤੀ, ਉਹ ਵੀ ਪੈ ਜਾਣੀ ਓਦਾਂ। ਨਹੀਂ, ਉਹ ਤੇ ਮੈਨੂੰ ਪਤਾ ਹੁਣ ਸੜੀ ਕਿੱਥੇ ਪੈਣੀ ਆ, ਓਦਾਂ ਮੈਂ ਕਹਿਣ ਡਈ ਆ। ਹਾਂਜੀ ਭਾਜੀ, ਟਾਈਮ ਨਾਲ ਹੀ ਹਵੇਲੀ ਚ ਆ ਜਾਨਾ ਵਾ, ਮੁੜ ਕੇ ਉਧਰ ਤੇ ਤੈਨੂੰ ਪਤਾ ਸੁਰ ਨਹੀਂ ਲੱਗਦਾ ਕੁਝ। ਅੱਗੇ ਟੀਆ ਓਏ, ਟੀਆ, ਚੀਜ਼ ਹੀ ਆ, ਚੀਜ਼ ਹੀ ਆ ਨਾ। ਗੱਲ ਕਰ। ਜਾ, ਮੇਰੀ ਗੱਲ ਸੁਣ, ਹਵੇਲੀ ਚ ਜਾ, ਹਵੇਲੀ ਚ ਜਾ ਤੇ ਉਧਰ ਪਾਪੇ ਵਾਲੀ ਚ, ਉੱਥੇ ਕੰਧ ਤੇ ਜਿਹੜਾ ਗਮਲਾ ਪਿਆ ਨਾ, ਉਹਦੇ ਵਿੱਚ ਨਾ ਨਿੱਕੇ ਨਿੱਕੇ ਪੱਤੇ ਵਾਲਾ ਜਵੈਣ ਦਾ ਬੂਟਾ ਜਿਹਾ ਲੱਗਾ ਈ। ਨਹੀਂ, ਗਮਲਾ ਨਹੀਂ ਮੰਗਾਉਣ ਡਈ। ਗਮਲਾ ਲੈਣ ਦਾ? ਹਾਏ, ਉਹਨੇ ਗਾਲਾਂ ਕੱਢਣੀਆਂ। ਨਹੀਂ, ਉਹ ਕਿੱਥੇ ਆ ਜਿਹੜਾ ਬੂਟਾ ਮੈਂ ਕਹਿਣ ਡਈ ਆ?
ਇਹਨਾਂ ਤੂੰ ਭਾਪੇ ਦੱਸਦੀ।
ਨਹੀਂ, ਮੈਂ ਨਹੀਂ ਦੱਸਦੀ।
ਇਹਨੂੰ ਕਹਿੰਦੇ ਆ।
ਨਹੀਂ, ਇਹ ਨਹੀਂ ਇੰਨੀ ਗੱਲ ਕਰਦਾ। ਕੰਧ ਤੋਂ ਤੋੜ ਕੇ ਚੁੱਕ ਕੇ ਲੈ ਜਾਓ। ਪਰ ਘਰ ਦੀ ਚਾਬੀ ਹੈਗੀ ਨਾ ਹਵੇਲੀ ਦੀ। ਕਿੱਥੋਂ ਆਂਦਾ?
ਕੋਠੇ, ਕੋਠੇ।
ਉੱਤੋਂ ਦੀ।
ਉੱਤੋਂ ਦੀ।
ਕੋਠੇ ਤੇ ਕੋਠਾ।
ਉਹ ਪੀਪਾ ਕੀ ਕਰਨਾ? ਯਾਰ, ਕੀ ਲਿਆ ਤੋੜ ਕੇ, ਟਾਹਣੀ ਜੀ ਤੋੜ ਲਿਆ।
ਨਹੀਂ ਹੈਗੀ, ਉਹਦੇ ਵਿੱਚ ਉਹਦੇ ਪਾਪਾ ਨੇ ਕੱਢ ਕੇ ਲਿਆਂਦਾ ਗਮਲਾ। ਹੁੰਦੀ ਤਾਂ ਪਾਪਾ ਨੇ ਨਾਲ।
ਉਹ ਨਹੀਂ, ਉਹ ਪਲਾਸਟਿਕ ਦਾ ਡੱਬਾ ਵਾ, ਪਲਾਸਟਿਕ ਦਾ ਡੱਬਾ ਉਹ ਤੇ ਉੱਤੇ ਹੀ ਪਿਆ, ਕੰਧ ਦੇ ਉੱਤੇ ਹੀ ਪਿਆ ਵਾ।
ਕਿਹੜੀ ਤੇ?
ਜੋ ਬਾਹਰ ਬਾਹਰ ਕੰਧ ਤੇ ਉੱਤੇ ਹੀ ਪਿਆ ਵਾ। ਟਾਹਣੀ ਜੀ ਤੋੜ ਲਿਆ ਇੱਕ, ਉਹ ਆਂਹਦੀ ਟਾਹਣੀ ਤੋੜ ਕੇ ਲਾਈ ਆ। ਆਹੋ, ਬੜਾ ਸੋਹਣਾ ਈ ਵਾ, ਨਿੱਕੇ ਨਿੱਕੇ ਪੱਤੇ ਈ ਉਹਦੇ ਤੇ ਸਾਈਡਾਂ ਤੇ ਕਟਾਂ ਜਿਹੇ ਵਾਂਗੂ ਪਏ ਈ ਓ। ਉਧਰ ਦੁਪਹਿਰ ਬੂਟੀ ਹੋ ਗਈ ਏ, ਕਿੱਡੀ ਸੋਹਣੀ ਲੱਗਦੀ ਹੈ, ਸੂਹੇ ਸੂਹੇ ਫੁੱਲ। ਸਕੂਲ ਨਹੀਂ ਗਿਆ ਅੱਜ? ਅੱਜ ਸਕੂਲ ਨਹੀਂ ਗਿਆ? ਚਲੋ। ਇਹ ਕਿੱਦਾਂ ਸੋਚਿਆ ਕਿ ਉਧਰੋਂ ਗਮਲਾ ਚੁੱਕ ਕੇ ਲਿਆਉਣਾ?
ਚਲੋ ਜੀ। ਉਹ ਚ ਉਹੀ ਆਹ ਬਰੀਕੀ ਬੂਟਾ ਲੈਣ ਗਿਆ। ਦੋ ਕਰ ਦੇ, ਦੋ ਕਰ ਦੇ, ਦੋ ਕਰ ਦੇ, ਥੱਲੇ ਬੰਨੇ ਗੱਤਾ ਰੱਖ ਦਈਂ, ਦੂਜੇ ਮੂੰਹ ਵਾਲੇ ਬੰਨੇ। ਨਾ, ਥੱਲੇ ਵਿਚਕਾਰੋਂ ਵੱਢ। ਨਹੀਂ, ਹੋਰ ਥਾਂ ਕਰ ਲਾ। ਚਲ ਠੀਕ ਐ, ਮਰਜ਼ੀ ਤੁਹਾਡੀ। ਉਹ ਤੇ ਆਪੇ ਈ ਟੁੱਟ ਗਿਆ ਤੇ। ਤੇ ਫੇਰ ਉੱਪਰਲਾ ਮੂੰਹ ਈ ਲਾਹ ਦੇ ਕੇ। ਲੱਭੀ ਨਹੀਂ ਐ? ਚੁੱਕ ਲਈ ਹੋਣੀ ਨਾ ਥੱਲੇ।
ਬਾਹਰ ਆ ਨਾ, ਉਹਦੀ ਜਵੈਣ ਦੀ ਵੀ ਜਵੈਣ ਲਾਉਂਦਾ, ਮੈਨੂੰ ਪਤਾ ਵਾ, ਉਹਦੀ ਬਾਹਰ।
ਉਹ ਨਹੀਂ, ਚੁੱਕ ਲਈ ਹੋਣੀ ਇਹਨੇ, ਥੱਲੇ ਕਰ ਦਿੱਤੀ ਹੋਣੀ ਵਿਹੜੇ ਚ। ਲੈ।
ਖੇਡਣ ਦੇ।
ਇਹ ਕੀ ਕਰੂਗਾ? ਹਲਵਾ ਵਾਹਵਾ ਹੋਇਆ ਈ। ਆਹ ਵੇਖ ਜਾ, ਉੱਥੇ ਵੀਡੀਓ ਬਣਾ ਕੇ ਜਾ। ਆਹ ਅੱਗੇ ਜਾ। ਆਹੋ, ਮੈਂ ਵੇਖਿਆ, ਸਵੇਰੇ ਵੇਖਿਆ ਜਦੋਂ ਸੈਰ ਕਰਨ ਗਈਆਂ ਹਾਂ।
ਸਵੇਰੇ ਤੇ ਮੰਮਾ ਦੇ ਕੱਲ੍ਹ ਦਾ ਪਲਟਿਆ।
ਆਹੋ, ਕੱਲ੍ਹ ਦਾ।
ਉਹਨੇ ਪਤਾ ਸਾਲੇ ਨੇ ਫੋਨ ਲੱਭ ਲਿਆ ਉਹਦੇ ਵਿੱਚੋਂ, ਫੱਕ ਜਿਹੀ ਚੋਂ।
ਹਾਏ, ਫੇਰ?
ਫੋਨ ਲੱਭਾ ਤੇ ਸਾਰਿਆਂ ਨੂੰ ਦੱਸਤਾ।
ਉਹਨੇ ਸਾਰਿਆਂ ਨੂੰ ਦੱਸਤਾ।
ਤੇ ਉਹ ਖੋਹੀ ਆਣ ਤੇ ਸਾਲੇ ਨੇ ਟੱਚ ਤੋੜਤੀ ਫੋਨ ਦੀ।
ਹਾਏ।
ਫੇਰ ਉਹਨਾਂ ਨੂੰ 300 ਰੁਪਈਆ ਦੇ ਕੇ ਨਾ ਮੁੰਡਿਆਂ ਨੂੰ ਤੇ ਫੇਰ ਫੋਨ ਲੈ ਲਿਆ, ਟੱਚ ਟੁੱਟਾ ਈ।
ਕਿਹੜੇ ਮੁੰਡਿਆਂ ਨੂੰ?
ਨਾ ਦੱਸੀ ਦਾ ਨਹੀਂ ਗੁਰੂਆ ਹੁੰਦਾ, ਤੇ ਉਸੇ ਵੇਲੇ ਬੋਰੀ ਚ ਪਾ ਲਈ ਦਾ ਹੁੰਦਾ ਚੁੱਪ ਕਰ।
ਸ਼ਾਮੀਂ ਲੱਭਾ?
ਸ਼ਾਮੀਂ ਉੱਥੇ ਫੱਕ ਜੀ ਫੋਲਣ ਡਿਆ ਸੀ।
ਆਹੋ, ਪਤਾ ਮੈਨੂੰ, ਸਾਡੇ ਸਾਹਮਣੇ
ਨਾਲ ਈ ਪਿਆ ਸੀ ਉੱਥੇ।
ਨਹੀਂ, ਤੇ ਉਹਨੂੰ ਪਤਾ ਈ ਹੋਊਗਾ ਵੀ ਇਹਦੇ ਵਿੱਚ ਫੋਨ ਆ।
ਹਾਂ, ਉਹਨਾਂ ਨੂੰ ਥੋੜ੍ਹੀ ਨਾ ਪਤਾ ਸੀ।
ਗੱਡੀ ਚਲ ਗਈ।
ਉਹ ਚਲ ਗਈ ਆ ਗੱਡੀ ਲੈ ਕੇ।
ਅੱਛਾ।
ਫੱਕ ਈ ਪਈ ਕੱਲੀ।
ਅੱਛਾ।
ਇਹ ਕਿਤੇ ਸਟਾਰਟੀਆਂ ਡਿਆ ਕਰਨ, ਸਾਲੇ ਨੂੰ ਲੱਭ ਗਿਆ ਹੋਊਗਾ।
ਅੱਛਾ।
ਬਾਕੀ ਅੱਗੇ ਪਤਾ ਨਹੀਂ।
ਗੱਡੀ ਚਲ ਗਈ।
ਇਹਨੇ ਦੱਸਤਾ ਹੋਣਾ ਸਾਰਿਆਂ ਨੂੰ ਕਿ ਫੋਨ ਲੱਭਾ ਫੋਨ।
ਪਹਿਲਾਂ ਨਹਾ ਕੇ ਗਿਆ।
ਨਾਲ ਈ ਖੋਹ ਕੇ ਲੈ ਗਏ।
ਭਰਾਵਾ ਨਹਾ ਕੇ ਗਿਆ ਤੇ ਇੱਧਰ ਫੱਕ ਦੇ ਉੱਤੇ ਲਿਟੀ ਜਾਵੇ।
ਗੱਡੀ ਵਾਲੇ ਚੱਲ ਨਹੀਂ ਗਏ ਉਹ?
ਚਲ ਗਏ ਸੀ ਨਾ, ਗੱਡੀ ਚੋਂ ਟਰੱਕ ਚੁੱਕ ਲਿਆ।
ਟਰੱਕ ਜਦੋਂ ਚੁੱਕਿਆ, ਜਦੋਂ ਮੈਂ ਖੇਡਣ ਗਿਆ।
ਆਹੋ, ਠੀਕ ਆ। ਤੇ ਮੁੜ ਕੇ ਕਿਤੇ ਇਹਨੇ ਫੱਕ ਫੁੱਕ ਉੱਥੇ ਕਿਤੇ ਉਹਨੂੰ ਕੋਈ ਹੋਊਗਾ ਸ਼ੱਕ ਸ਼ੁੱਕ ਤੇ ਫੇਰ ਈ ਉਹਨੇ
ਫੋਨ ਤਾਂ ਨਸਤਾਨੀ ਨਾ।
ਨਹੀਂ, ਨਹੀਂ, ਸ਼ਾਤਰ ਬੰਦਾ।
گڈی والے بچ گئے جیہڑے وچ سی۔ نہیں، اتر گئے۔
چل کوئی گل نہیں، اوہنے
ਭਾਰ ਜ਼ਿਆਦਾ ਲੈਂਦੇ ਹੋਣਾ।
ਭਾਰ ਨਹੀਂ ਜ਼ਿਆਦਾ ਲੈਂਦੇ, ਸ਼ਰਾਬ ਪੀਤੀ।
اوہنے شراب پیتی، اوہدا کتے کنا کو وزن سی پھک جیہی دا۔
ਲੱਦੀ ਜ਼ਿਆਦਾ ਹੁੰਦੀ ਵਾ، دوجا ਭਾਰ ਘੱਟ ہوندا۔
اچھا، فیر کل۔
کل بھراوا لے وی آیا گھرے اوہ۔
اوہ کہن ڈئیاں سی اگے سارے جنے وی کل نیانے نہیں کھیڈدے، کل وی نیانیاں نوں ادھ پچدھیاں نوں چھٹی کیتی سی نا۔ تے کل جداں ہوا وگدی سی، ہن اج وی ہوا وگن ڈئی تے نیانے کہہ دیندے چل ہوا وگدی کھیڈ لیندے گھڑی اوتھے گراؤنڈ جا کے۔ تے اوہ کل نہیں کھیڈدے نیانے، جیہڑے حساب نال ٹرک پلٹیا وا۔ چن ویر وی ڈیا سی فوٹواں وکھاؤن شامیں پئی۔ دسیا تے سانوں مٹھی نے سی سچ۔ رکی توں ٹیوشن چل گیا نا؟ مٹھی نے دسیا سی۔ آہندا چاچی اوتھے ٹرک پلٹیا۔ میں کہیا کتھے؟ میں کہیا ایتھے گراؤنڈ دے وچ۔ ہائے کڈی دوروں ٹھاں ڈگا ہے۔
بوٹے وی ٹٹ گئے وڈے وڈے۔
تے اوہ بوٹے ٹٹ گئے تے اوہ دوجا آہندے وی بھائی کداں بچیا ہوؤگا فیر؟
بھائی اوہ آہندے چھال مار تی، اتر گئے آں پہلاں ای۔ آہندے اترے آں، آہندے پانی پونی پین ڈئے آ، آہندے پتا نہیں لگا کیویں الر گیا۔
ہاں جی، اوہدے نال جتھے تسیں کپڑے ٹنگدے وردی۔
فیر آپے سدھا ہو گیا بھراوا۔
فیر دروازے دے پچھلے بنے۔
نال ای سدھا وی ہو گیا۔ چل پرے ہو، چلیے۔
اوہ ویڈیو چلدی آ۔ باڑ اماں بنا دوں۔ آ اوئے کندھ نال چمبڑیا۔
ایہنوں ودھیا لاؤنا پینا۔ اوہنے پتے سٹنے پینے ایہدے۔
تیرا بیٹا تیرا۔ چاچا 2 منٹ رک جا۔ آہ ویکھو پاپا، رنگ بدلدا اے۔
آہو، رنگ بدلدا۔
اوہ ویلا لال ہوئی جان ڈیا ای۔ اودھر ایہہ لال ہون ڈیا۔
تمبا کتھے رکھتا؟
تمبا آندا اودھروں؟
اودھر، اودھر رنگ بدلن ڈیا، لال ہو گیا اودھر۔
ہٹدا نہیں فوجیا۔ نہیں، مینوں کہندا وادھو ویکھ توں۔
آندا وا۔ اوئے۔
ਵੇਖ।
ਉਹ ਮਿੰਟੋ ਮਿੰਟ ਹੀ ਰੰਗ ਬਦਲਦਾ ਏ। ਪਰ ਇਹ ਤੋਰੀਆਂ 'ਚ ਫਿਰਦੇ ਰਹਿੰਦੇ, ਆਪਾਂ ਤੋਰੀਆਂ ਵੀ ਖਾਣੀਆਂ ਹੁੰਦੀਆਂ।
ਤੇ ਜਣੀ
ਹਾਂ, ਆਵੇ ਥੱਲੇ ਸਵਾਹ ਜੀ।
ਇਹਨਾਂ 'ਚ ਕੋਈ ਜ਼ਹਿਰ ਜੂਰ ਨਹੀਂ ਹੁੰਦਾ?
ਗੋਲੀ ਆ।
ਛੇਤੀ ਜੜ ਫੜੂਗਾ।
ਹਾਂ ਪਾਪਾ, ਪਾਪਾ, ਇਹਨਾਂ 'ਚ ਕੋਈ ਜ਼ਹਿਰ ਜੂਰ ਨਹੀਂ ਹੁੰਦਾ? ਇਹ ਤੋਰੀਆਂ 'ਚ ਫਿਰਦੇ ਰਹਿੰਦੇ ਆ।
ਲੈ ਵਤ।
ਰਹਿਣ ਦੇ ਪੈਣਾ ਇੱਕ ਹੋਰ ਹੀ ਵਿੱਚ।
ਬੂਟਾ ਜਦ ਜੜ ਜਾਣੀ ਥੱਲੇ।
ਹਾਂ, ਜ਼ਿਆਦਾ ਡੂੰਘਾ ਨਹੀਂ।
ਉਹ ਨਹੀਂ ਡੂੰਘਾ ਜਾਊ ਤੇ ਜੜ ਫੜੂ।
ਮੇਰੀ ਗੱਲ ਸੁਣੋ, ਆਓ ਵੇ ਤੋਰੀ ਖਾਲ ਚ ਪਈ।
ਆਹੋ ਹੀ ਹੋਏ। ਤਿੰਨ ਹੋ ਗਈਆਂ।
ਉਹ ਤੋੜੀ ਕਹਿੰਦਾ ਮੈਂ ਉਹ ਵਿੱਚ ਡਿੱਗੀ ਸੀ।
ਚਾਰ ਆ, ਚਾਰ ਆ। ਮੈਂ ਤੁਹਾਨੂੰ ਇਹੋ ਦੱਸਣਾ ਸੀ, ਮੈਂ ਕਿ ਭਰੂ ਭਰੂ ਕੇ ਛੱਡ ਨਾ ਦਿਓ ਜਦੋਂ ਤੋੜਨੀਆਂ।
ਅਜੇ ਨਾ ਫੜਿਆ। ਅਜੇ ਨੂੰ ਪਰਾਂ ਜਾ ਲੈਣ ਤੋਂ ਪਹਿਲਾਂ।
ਉਹੀ ਤੇ ਮੈਂ ਕਿਹਾ।
ਇੱਕ ਆ ਵੇ ਹੋਈ ਖੀਰਾ। ਚਾਚਾ ਤੇਰਾ ਖੀਰਾ ਵੇਲਾ। ਲੈ ਫੇਰ ਵੇਲਾ, ਤੂੰ ਮਿੱਟੀ ਪਾਉਣੋਂ ਨਹੀਂ ਹਟਦਾ। ਤੂੰ ਬਾਈ ਫੌਜੀ ਨੂੰ ਦੱਸਦਾ।
ਠੀਕ ਆ ਬੇਟੇ।
ਮਾਣ ਆ ਹੜ ਮੈਂ ਲਿਆ।
ਬਸ ਮੈਂ ਕਰ ਲੈਂਦੇ।
ਬੂਟਾ ਤੇ ਲੱਗ ਲੈਂਦੇ।
ਹੋਰ ਕੰਨ ਡੂੰਘਾ। ਇਹ ਠੀਕ ਹੈ ਨਾ?
ਬੜੇ ਡਕਾਰ ਮਾਰਨ ਡਿਆ।
ਫੜ ਜਾਂਦਾ ਤੇ ਗਾੜੀ ਬੜੀ ਪਾਰੇ।
ਲੈ ਮੈਂ ਲੱਗ ਗਿਆ, ਲੱਗ ਗਿਆ ਬੂਟਾ।